ਤਾਂ ਸਾਰੇ ਵੀਰ ਮੇਰੇ ਭੈਣ ਭਰਾਓ, ਮੈਂ ਤੁਹਾਡੀ ਆਪਣੀ Jaspreet Kaur. ਤੇ ਸਾਰੇ ਠੀਕ ਹੋ? ਸਾਰੇ ਮੈਨੂੰ ਉਮੀਦ ਹੈ ਕਿ ਸਾਰੇ ਠੀਕ ਹੀ ਹੋਵੋਗੇ ਮੇਰੇ ਵੀਰ, ਮੇਰੇ ਭੈਣ, ਜਿੰਨੇ ਵੀ ਦੇਸ਼ ਵਿਦੇਸ਼ ਵੱਸਦੇ ਆ, ਹੈ ਨਾ, ਸਾਰਿਆਂ ਨੂੰ ਪਿਆਰ ਭਰਿਆ ਤੇ ਨਿੱਘਾ ਸਤਿ ਸ਼੍ਰੀ ਅਕਾਲ। ਤੇ ਹੋਰ ਇੱਕ ਮੈਂ ਤੁਹਾਨੂੰ ਇਹੋ ਜਿਹੀ ਗੱਲ ਸੁਣਾਉਣ ਜਾ ਰਹੀ ਹਾਂ ਨਾ, ਪਤਾ ਨਹੀਂ ਕਿਉਂ ਮੈਨੂੰ ਇੰਝ ਲੱਗਾ ਕਿ ਮੈਨੂੰ ਸੁਣਾਉਣੀ ਚਾਹੀਦੀ ਹੈ, ਹੈ ਨਾ। ਤੇ ਮਤਲਬ ਇਹ ਗੱਲ ਇਹੋ ਜਿਹੀ ਨਾ ਕਿ ਦਿਲ ਜਿਹਨੂੰ ਨਾ ਮੇਰੇ ਨਾ ਚੀਰ ਕੇ ਜੇ ਰੱਖਤਾ, ਹੈ ਨਾ, ਇਸ ਗੱਲ ਨੇ। ਇਸ ਗੱਲ ਨੂੰ ਨਾ ਤਾਂ ਹੀ ਮੈਂ ਕਰਕੇ ਸੁਣਾਉਣ ਜਾ ਰਹੀ ਹਾਂ, ਹੈ ਨਾ, ਨਹੀਂ ਤਾਂ ਮੈਂ ਕੋਈ ਇਹੋ ਜਿਹੀ ਕੋਈ ਗੱਲ ਸੁਣਾਉਂਦੀ ਨਹੀਂ ਹੁੰਦੀ। ਪਤਾ ਨਹੀਂ ਕਿਉਂ ਮੇਰਾ ਜੀਅ ਕੀਤਾ ਕਿ ਮੈਂ ਇਸ ਗੱਲ ਨੂੰ ਸੁਣਾਵਾਂ ਤੁਹਾਡੇ ਮੂਹਰੇ। ਇੱਕ ਛੋਟੀ ਜਿਹੀ ਗੁੜੀਆ ਆ ਦੀ ਗੱਲ ਆ ਇਹ, ਜੋ ਕਿ ਬਾਰਾਂ ਕੁ ਸਾਲ ਦੀ ਆ, ਦਸ ਬਾਰਾਂ ਸਾਲ ਦੀ ਆ ਤਕਰੀਬਨ ਬਸ, ਤੇ ਉਹ ਬਹੁਤ ਛੋਟੀ ਆ। ਤੇ ਮੈਨੂੰ ਨਾ ਉਹ ਕੱਲ੍ਹ ਬੱਚੇ ਨਾ ਖੇਡੀ ਜਾਂਦੇ ਸੀਗੇ, ਬਾਹਰ ਸੜਕ 'ਤੇ ਖੇਡੀ ਜਾਂਦੇ ਸੀ, ਤੇ ਉਹ ਬਹੁਤ ਜ਼ਿਆਦਾ ਵਧੀਆ ਮੌਜ ਕਰੀ ਜਾਂਦੇ ਸੀ, ਬਹੁਤ ਹਾਸੀ ਖੇਡੀ ਜਾਂਦੇ ਸੀ ਬੱਚੇ, ਬਹੁਤ ਜ਼ਿਆਦਾ ਇੰਜੋਏ ਕਰ ਰਹੇ ਸੀ। ਤੇ ਉਹ ਮੈਂ ਇੱਕ ਨਾ ਉਹ ਗੁੜੀਆ ਨਾ ਉੱਥੇ ਬੈਠੀ ਹੋਈ ਸੀਗੀ ਤੇ ਚੁੱਪ ਚੁੱਪ ਜਿਹੀ ਸੀ। ਤੇ ਮੈਂ ਉਹਨੂੰ ਪੁੱਛਿਆ ਕਿ ਬੇਟਾ ਵੀ ਤੂੰ ਕਿਉਂ, ਮੈਂ ਉਹ ਅਚਾਨਕ ਮੇਰੀ ਉਹਦੇ ਵੱਲੇ ਨਿਗਾਹ ਪਈ, ਉਹ ਚੁੱਪ ਜਿਹੀ ਮਾਸੂਮ ਜਿਹੀ ਹੋ ਕੇ ਐਂ ਉਦਾਸ ਜਿਹੀ ਬੈਠੀ ਹੋਈ ਸੀ, ਘਬਰਾਈ ਜਿਹੀ। ਤੇ ਮੈਂ ਉਹਨੂੰ ਪੁੱਛਿਆ, ਬੇਟਾ ਤੂੰ ਚੁੱਪ ਕਿਉਂ ਆ, ਤੂੰ ਵੀ ਉਹਨਾਂ ਨਾਲ ਖੇਲ ਲੈ, ਦੇਖ ਕਿੰਨਾ ਇੰਜੋਏ ਕਰਦੇ ਹੈ ਨਾ, ਤੂੰ ਵੀ ਖੇਲ ਲੈ। ਕਹਿੰਦੀ ਆਂਟੀ ਮੈਂ ਨਹੀਂ ਖੇਡ ਸਕਦੀ। ਮੈਂ ਕਿਹਾ ਪੁੱਤ ਕਿਉਂ? ਕਹਿੰਦੀ ਆਂਟੀ ਮੇਰਾ ਨਾ ਸਾਰਾ ਕੰਮ ਪਿਆ ਹੈਗਾ। ਮੈਂ ਕਿਹਾ ਕਿਹੜਾ ਕੰਮ? ਕਹਿੰਦੀ ਮੈਂ ਸਾਰੇ ਪੋਚੇ ਝਾੜੂ ਲਗਾਉਣੇ ਆ, ਮੈਂ ਲੀੜੇ ਧੋਣੇ ਆ, ਪਸ਼ੂਆਂ ਨੂੰ ਪੱਠੇ ਪਾਉਣੇ ਆ, ਗੋਹਾ ਚੱਕਣਾ ਹੈ ਨਾ, ਤੇ ਮੇਰੇ ਜੇ ਨਾ ਚੱਕਿਆ ਮੇਰੀ ਚਾਚੀ ਬਹੁਤ ਕੁੱਟੇਗੀ ਮੈਨੂੰ। ਮੈਂ ਕਿਹਾ ਕਿਉਂ, ਤੇਰੀ ਚਾਚੀ ਕਿਉਂ ਕੁੱਟੇਗੀ, ਤੇਰੀ ਮੰਮੀ ਕਿੱਥੇ ਆ, ਤੇਰੀ ਮੰਮੀ ਨਹੀਂ ਆ, ਕਹਿ ਤੇਰੀ ਮੰਮੀ ਕਿੱਥੇ ਆ? ਤੇ ਉਹ ਮੈਨੂੰ ਕਹਿੰਦੀ ਕਿ ਨਹੀਂ ਆਂਟੀ ਮੇਰੀ ਮੰਮੀ ਨਹੀਂ ਹੈਗੀ। ਤੇ ਬੜੇ ਵੀ ਦੁੱਖ ਜਿਹੇ ਨਾਲ ਉਹਦੀਆਂ ਅੱਖਾਂ 'ਚ ਨਾ ਆਂਸੂ ਜਿਹੇ ਆ ਗਏ ਸੀ, ਹੈਂ, ਬੜੇ ਦੁੱਖ ਜਿਹੇ ਨਾਲ ਮੈਨੂੰ ਕਹਿੰਦੀ। ਉਹਦੀ ਉਹ ਮਤਲਬ ਜਦੋਂ ਉਹ ਮੇਰੇ ਵੱਲੇ ਵੇਖਣ ਲੱਗ ਗਈ ਨਾ, ਝਾਕਣ ਲੱਗੀ, ਮੈਨੂੰ ਕਹਿੰਦੀ ਆਂਟੀ ਜੀ ਮੇਰੀ ਮੰਮੀ ਨਹੀਂ ਹੈਗੀ। ਮੈਂ ਕਿਹਾ ਕਿਉਂ ਪੁੱਤ? ਤੇ ਫਿਰ ਮੇਰੇ ਨਾ ਮੈਨੂੰ ਵੀ ਐਂ ਮਹਿਸੂਸ ਜਿਹਾ ਕਿ ਉਹ ਵਿਚਾਰੀ ਕਿੰਨੀ ਟੁੱਟੀ ਪਈ ਹੈ ਨਾ। ਤੇ ਕਹਿੰਦੀ ਆਂਟੀ ਜੀ, ਮੈਂ ਕਿਹਾ ਅਤੇ ਕੀ ਹੋਇਆ ਸੀ ਤੇਰੀ ਮੰਮੀ ਨੂੰ? ਇਸ ਤਰ੍ਹਾਂ ਗੱਲ ਚੱਲ ਪਈ ਅਤੇ ਮੈਂ ਪੁੱਛਿਆ ਅਤੇ ਤੇਰੀ ਮੰਮਾ ਨੂੰ ਕੀ ਹੋਇਆ ਸੀ? ਕਹਿੰਦੀ ਮੇਰੀ ਮੰਮਾ ਨੂੰ ਵੀ ਮਤਲਬ ਮੇਰੇ ਪਾਪਾ ਸੀ ਅਤੇ ਜਦੋਂ ਮੈਂ ਹੋਈ ਸੀ ਮੇਰੇ ਪਾਪਾ ਮੈਂ ਵੀ ਸਾਲ ਕੁ ਦੀ ਦੋ ਸਾਲ ਸਾਲ ਦੋ ਸਾਲ ਬਾਅਦ ਮੇਰੇ ਪਾਪਾ ਗੁਜ਼ਰ ਗਏ ਸੀ। ਅਤੇ ਉਸ ਤੋਂ ਬਾਅਦ 'ਚ ਮੇਰੀ ਮੰਮਾ, ਜਦੋਂ ਮੈਂ ਅੱਠ ਸੱਤ ਅੱਠ ਸਾਲ ਦੀ ਸੀ, ਮੇਰੀ ਮੰਮਾ ਵੀ ਮੈਨੂੰ ਛੱਡ ਕੇ ਚਲੇ ਗਏ, ਹੈ ਨਾ। ਅਤੇ ਮੈਂ ਬਹੁਤ ਮਤਲਬ ਦਿਲ ਜਿਹੇ ਨੂੰ ਹੋਇਆ। ਮੇਰੀ ਮੰਮਾ ਨੂੰ, ਮੇਰੀ ਮੰਮਾ ਬਿਮਾਰ ਰਹਿੰਦੇ ਸੀ ਅਤੇ ਉਹ ਚਲੇ ਗੁਜ਼ਰ ਗੁਜ਼ਰ ਗਏ, ਹੈ ਨਾ, ਮੈਨੂੰ ਛੱਡ ਕੇ ਚਲੇ ਗਏ। ਅਤੇ ਮੇਰੇ ਦਿਲ ਦੇ 'ਚ ਨਾ ਵੀ ਮੈਂ ਨਾ ਸੱਚੀ ਮੇਰੇ ਇੱਕ ਗੱਲ ਆ, ਮੈਂ ਨਾ ਕਿਸੇ ਦੇ ਆਪਣੇ ਜਵਾਕਾਂ ਨੂੰ ਨਹੀਂ ਦੁੱਖ ਜਰ ਸਕਦੀ ਇੰਨਾ ਕੰਡਾ ਵੀ, ਅਤੇ ਮੈਂ ਕਿਸੇ ਦੇ ਬੱਚਿਆਂ ਦੇ ਨਾਲ ਕਿਉਂ ਨਹੀਂ, ਮੈਂ ਕਿਸੇ ਦੇ ਬੱਚਿਆਂ ਨਾਲ ਕਦੀ ਵੀ ਨਹੀਂ ਇਹ ਸੋਚਿਆ ਕਿ ਕਿਸੇ ਦੇ ਬੱਚੇ ਨੂੰ ਵੀ ਕੁਛ ਹੋਵੇ। ਉਹ ਵੀ ਮੈਨੂੰ ਇੰਝ ਲੱਗਦਾ ਕਿ ਜਿਵੇਂ ਮੇਰੇ ਆਪ ਦੇ ਹੁੰਦੇ ਆ। ਮੈਨੂੰ ਐਂ ਲੱਗਦਾ ਹੁੰਦਾ ਕਿ ਮੇਰੇ ਆਪ ਦੇ ਬੱਚੇ ਖੁਦ ਉਹ ਉੱਥੇ ਫਿਰਦੇ ਹੋਏ ਨਾ। ਅਤੇ ਉਹ ਜਦੋਂ ਕੁੜੀ ਨੇ ਕਿਹਾ ਨਾ, ਤਾਂ ਮੇਰੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ। ਅਤੇ ਮੈਂ ਉਹਨੂੰ ਪੁੱਛਿਆ, ਬੇਟਾ ਤੂੰ ਇਹ ਕੰਮ ਕਿਉਂ ਕਰਦੀ ਹੈ, ਹੈ ਨਾ? ਕਹਿੰਦੀ ਆਂਟੀ ਜੀ, ਮੇਰੀ ਮੰਮੀ, ਜਦੋਂ ਮੇਰੀ ਮੰਮੀ ਮਰੀ ਸੀ ਨਾ, ਅਤੇ ਜਦੋਂ ਮੈਂ ਮੇਰੀ ਮੰਮੀ ਮਰੀ ਸੀ ਜਾਂ ਹੈ ਨਾ, ਅਤੇ ਉਦੋਂ ਮੈਨੂੰ ਸਾਰੇ ਹੀ ਮੇਰੇ ਨਾਲ ਬਹੁਤ ਮੋਹ ਕਰਦੇ ਪਏ ਸੀਗੇ, ਸਾਰੇ ਮੇਰੇ 'ਤੇ ਸਿਰ 'ਤੇ ਹੱਥ ਰੱਖੀ ਜਾਂਦੇ ਸੀ, ਹੈ ਨਾ, ਅਤੇ ਮੈਨੂੰ ਪਿਆਰ ਕਰਦੇ ਸੀਗੇ ਅਤੇ ਮੇਰੇ ਸਿਰ 'ਤੇ ਹੱਥ ਰੱਖਦੇ ਸੀ ਅਤੇ ਮੈਨੂੰ ਬਹੁਤ ਚਾਅ ਸੀ, ਚਾਅ ਚੜ੍ਹਦਾ ਸੀ, ਮੈਨੂੰ ਬਹੁਤ ਖੁਸ਼ੀ ਹੁੰਦੀ ਸੀ ਵੀ ਉਦੋਂ ਛੋਟੀ ਜਿਹੀ ਏਜ 'ਚ ਬੱਚੇ ਨੂੰ ਨਹੀਂ ਪਤਾ ਲੱਗਦਾ ਕਿ ਉਹ ਕੀ ਹੋ ਰਿਹਾ ਅਤੇ ਕੀ ਨਹੀਂ, ਹੈ ਨਾ, ਵੀ ਕੀ ਉਹਨਾਂ ਦੇ ਦਿਮਾਗ 'ਚ ਆ, ਹੈ ਨਾ, ਵੀ ਸਾਡੇ ਨਾਲ ਕੀ ਹੋ ਰਿਹਾ, ਸਾਡਾ ਕੌਣ ਆ ਜਾਂ ਕੀ ਹੋ ਗਿਆ ਸਾਡੇ ਘਰ 'ਚ। ਅਤੇ ਉਦੋਂ ਕਹਿ ਕਹਿੰਦੀ ਮੇਰੀ ਮੰਮੀ ਨਾ ਜਦੋਂ ਪੂਰੀ ਹੋਈ ਸੀ ਅਤੇ ਸਾਰੇ ਜਣੇ ਮੇਰੇ ਸਿਰ 'ਤੇ ਹੱਥ ਰੱਖ ਰਹੇ ਸੀ ਅਤੇ ਮੈਂ ਚਾਈ ਨਹੀਂ ਰੱਜਦੀ ਪਈ ਸੀ, ਮੈਂ ਬਹੁਤ ਖੁਸ਼ ਸੀ। ਅਤੇ ਥੋੜ੍ਹੇ ਕੁ ਚਿਰਾਂ ਬਾਅਦ ਉਹ ਹੀ ਹੱਥ ਗੋਹੇ ਦੇ ਬੱਠਲ ਬਣ ਗਏ, ਪਤਾ ਹੀ ਨਹੀਂ ਲੱਗਾ। ਆਂਟੀ ਜੀ, ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਕਦੋਂ ਉਹ ਗੋਹੇ ਦੇ ਬੱਠਲ, ਉਹ ਹੀ ਹੱਥ ਮੇਰੇ ਸਿਰ ਤੋਂ ਗੋਹੇ ਦੇ ਬੱਠਲ ਬਣ ਗਏ। ਅਤੇ ਮੈਂ ਇਸ ਗੱਲ ਨੂੰ ਬਹੁਤ ਮੇਰੇ ਦਿਲ ਜਿਹੇ 'ਚ ਲੱਗੀ। ਇੱਕਦਮ ਨਾ ਤੁਸੀਂ ਦੇਖੋਗੇ ਨਾ, ਜਿਹੜਾ ਅਨਾਥ ਬੱਚਾ ਹੁੰਦਾ ਉਹਦੇ ਚਾਚੇ ਤਾਏ ਵੀ ਨਹੀਂ ਉਹਦਾ ਸਾਥ ਦਿੰਦੇ। ਸੱਚਮੁੱਚ ਇਹ ਹੈਗਾ ਕਿ ਉਹਦਾ ਸਾਰੇ ਸਾਥ ਛੱਡ ਜਾਂਦੇ ਆ ਉਸ ਬੱਚੇ ਨੂੰ, ਐਂ ਸਮਝਦੇ ਆ ਵੀ ਉਹ ਬੇਗਾਨਾ ਹੈ। ਆਪਣੇ ਬੱਚਿਆਂ ਨੂੰ ਸਿਰਫ ਪਿਆਰ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਕੋਈ ਉਹਨੂੰ ਪੜ੍ਹਾਇਆ ਵੀ ਨਹੀਂ ਜਾਂਦਾ ਬੱਚੇ ਨੂੰ। ਅਤੇ ਉਹ ਵਿਚਾਰੀ ਆਪਦੇ ਮੁੰਡੇ ਨੂੰ ਸਕੂਲ ਲਗਾਇਆ ਸੀ ਉਸ ਚਾਚੀ ਨੇ, ਅਤੇ ਪਰ ਆਪਦੀ ਉਸ ਉਸ ਕੁੜੀ ਨੂੰ ਨਹੀਂ ਸੀ ਸਕੂਲ ਲਗਾਇਆ। ਉਹ ਰੋਜ਼ ਦੇਖਦੀ ਉਹਨੂੰ ਕਿ ਮੇਰਾ ਭਰਾ ਜਾਂਦਾ ਸਕੂਲ, ਉਹਨੂੰ ਰੋਜ਼ ਉਹਦੇ ਲਈ ਵਧੀਆ ਵਧੀਆ ਟਿਫਨ 'ਚ ਰੋਟੀ ਪੈਕ ਕਰਕੇ ਭੇਜਦੀ ਆਪਦੇ ਨਿੱਕੇ ਨਿੱਕੇ ਹੱਥਾਂ ਨਾਲ। ਛੋਟੀ ਜਿਹੀ ਉਮਰ 'ਚ ਹੀ ਵਿਚਾਰੀ ਨੂੰ ਇੰਨਾ ਪੈ ਗਿਆ ਸੀ ਹੈ ਨਾ, ਵੀ ਮੁਸੀਬਤ ਪੈ ਗਈ ਉਹਦੇ ਸਿਰ 'ਤੇ। ਉਹਦੇ ਮਾਂ ਪਿਓ, ਜਿਹਦੇ ਮਾਂ ਪਿਓ ਹੁੰਦੇ ਨਾ, ਸੱਚੀ ਗੱਲ ਦੋਸਤੋ, ਵੀ ਆਪਦੇ ਮਾਂ ਪਿਓ ਵਰਗਾ ਕੋਈ ਨਹੀਂ ਹੁੰਦਾ, ਕੋਈ ਵੀ ਨਹੀਂ ਹੈ ਜਿੰਨਾ ਮਾਂ ਪਿਓ। ਮਾਂ ਪਿਓ ਹਮੇਸ਼ਾ ਆਪਣੇ ਬੱਚਿਆਂ ਨੂੰ, ਚਾਹੇ ਉਹ ਕਿੰਨੇ ਮਰਜ਼ੀ ਗਰੀਬ ਹੋਣ, ਚਾਹੇ ਉਹ ਕਿੰਨੇ ਮਰਜ਼ੀ ਦੁੱਖ ਤਕਲੀਫਾਂ 'ਚ, ਫਿਰ ਵੀ ਆਪਣੇ ਬੱਚਿਆਂ ਨੂੰ ਚੰਗੀਆਂ ਤੋਂ ਚੰਗੀਆਂ ਚੀਜ਼ਾਂ ਦੇਣਾ ਜਾਣਦੇ ਆਪਣੇ ਬੱਚਿਆਂ ਨੂੰ, ਅਤੇ ਫਿਰ ਵੀ ਆਪਣੇ ਬੱਚਿਆਂ ਨੂੰ ਸੀਨੇ ਨਾਲ ਲਾਈ ਰੱਖਦੇ ਆ ਅਤੇ ਕਦੀ ਵੀ ਦੁੱਖ ਤਕਲੀਫ ਨਹੀਂ ਆਉਣ ਦਿੰਦੇ ਉਹਨਾਂ ਨੂੰ। ਅਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਰੇ, ਤੁਸੀਂ ਲਾਈਕ ਕਮੈਂਟ ਨਹੀਂ ਕਰਦੇ, ਨਾ ਸ਼ੇਅਰ ਕਰਦੇ ਹੋ, ਨਾ ਲਾਈਕ ਕਰਦੇ ਹੋ, ਨਾ ਕਮੈਂਟ ਕਰਦੇ ਹੋ, ਤਾਂ ਮੈਨੂੰ ਜ਼ਰੂਰ ਦੱਸਿਆ ਕਰੋ, ਕਿਉਂਕਿ ਮੈਨੂੰ ਫੇਰ ਹੀ ਪਤਾ ਲੱਗੇਗਾ ਅਤੇ ਮੈਨੂੰ ਮੇਰੇ ਤਾਂ ਹੀ ਤਾਂ ਵਿਊਜ਼ ਵਧਣਗੇ, ਤਾਂ ਹੀ ਮੈਂ, ਤੁਸੀਂ ਜਾਣਦੇ ਹੋ ਕਿ ਮੇਰੇ ਘਰੇ ਕਿੰਨੀ ਮਤਲਬ ਬਿਮਾਰੀ ਆ, ਕਿੰਨਾ ਡੇਗਾ ਹੈ ਮੇਰੇ ਘਰੇ, ਹੈ ਨਾ। ਅਤੇ ਜੇ ਤੁਸੀਂ ਲਾਈਕ ਕਮੈਂਟ ਇੱਕ ਕਰ ਦੋਗੇ ਨਾ, ਤੁਹਾਡਾ ਕੁਛ ਨਹੀਂ ਜਾਣਾ, ਸਗੋਂ ਮਾਲਕ ਤੁਹਾਨੂੰ ਇੰਨੀ ਬਰਕਤ ਦੇਗਾ, ਵਾਹਿਗੁਰੂ ਤੁਹਾਨੂੰ ਤੁਹਾਡੇ ਘਰੇ ਰੱਖ ਰੱਖ ਭੁੱਲੋਗੇ। ਅਤੇ ਜ਼ਰੂਰ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ ਮੇਰੇ ਵੀਰ, ਮੇਰੇ ਭੈਣ ਭਰਾਓ। ਤੁਸੀਂ ਹਾਂ ਸਬਸਕ੍ਰਾਈਬ ਜ਼ਰੂਰ ਕਰ ਲੈਂਦੇ ਹੋ, ਪਰ ਲਾਈਕ ਕਮੈਂਟ ਕੋਈ ਨਹੀਂ ਕਰਦਾ ਹੈਗਾ, ਕਿਉਂਕਿ ਮੈਨੂੰ ਉਹਦੇ ਨਾਲ ਹੀ ਤਾਂ ਫਾਇਦਾ ਹੋਣਾ ਕਿ ਮੇਰਾ ਉਹਦੇ ਨਾਲ ਹੀ ਮੇਰੇ ਘਰ ਦੇ ਵਿੱਚ ਮਤਲਬ ਪੈਸੇ ਆਉਣਗੇ, ਅਤੇ ਜੇ ਪੈਸੇ ਆਉਣਗੇ ਤਾਂ ਮੇਰੇ ਘਰ ਦੇ ਹਾਲਾਤ ਵੀ ਚੰਗੇ ਹੁੰਦੇ। ਮੈਂ ਵੀ ਚਾਹੁੰਦੀ ਮੈਂ ਆਪਦੇ ਬੱਚਿਆਂ ਨੂੰ ਚੰਗੀ ਪਰਵਰਿਸ਼ ਦੇ ਸਕਾਂ ਅਤੇ ਬੱਚਿਆਂ ਨੂੰ ਚੰਗਾ ਪੜ੍ਹਾ ਸਕਾਂ। ਮੇਰੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਆ, ਔਰ ਮੈਨੂੰ ਇਹ ਨਹੀਂ ਹੈ ਕਿ ਮੇਰੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਹੈ ਨਾ, ਵੀ ਮੈਂ ਇਹ ਚਾਹੁੰਦੀ ਹਾਂ ਕਿ ਉਹਨਾਂ ਦੀਆਂ ਕਾਪੀਆਂ, ਕਿਤਾਬਾਂ ਹੈ ਨਾ, ਜੋ ਵੀ ਉਹਨਾਂ ਨੂੰ ਉਹਨਾਂ ਦੀਆਂ ਮੈਂ ਇੱਛਾਵਾਂ ਪੂਰੀਆਂ ਕਰ ਸਕਾਂ ਹੈ ਨਾ, ਉਹਨਾਂ ਦੀਆਂ ਵਰਦੀਆਂ, ਉਹਨਾਂ ਦੇ ਜੋ ਵੀ ਉਹ ਮੰਗਦੇ ਹੈ ਨਾ, ਉਹਨਾਂ ਦੀਆਂ ਇੱਛਾਵਾਂ ਪੂਰੀਆਂ ਕਰ ਸਕਦੀ। ਜਿਵੇਂ ਤੁਸੀਂ ਆਪਣੇ ਬੱਚਿਆਂ ਨੂੰ ਦੇਣਾ ਜਾਣਦੇ, ਅਤੇ ਮੈਂ ਵੀ ਇੱਕ ਮਾਂ, ਮੈਂ ਵੀ ਦੇਣਾ ਜਾਣਦੀ ਆਪਣੇ ਬੱਚਿਆਂ ਨੂੰ। ਅਤੇ ਪਲੀਜ਼ ਤੁਸੀਂ, ਮੈਂ ਤੁਹਾਡੇ ਅੱਗੇ ਇੰਨੀ, ਮੈਂ ਤੁਹਾਡੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਅਤੇ ਜ਼ਰੂਰ ਦੇਖਿਆ ਕਰੋ ਵੀਡੀਓ ਮੇਰੀ। ਅਤੇ ਜੇ ਇੰਨੀ ਕੁ ਬੇਨਤੀ ਸੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।